ਇਹ ਪੰਜਾਬ ਦੇ 3 ਕਰੋੜ ਲੋਕਾਂ ਨਾਲ ਪੂਜਾ ਮਜ਼ਾਕ ਹੈ ਇਸ ਨੂੰ ਆਪਾਂ ਮੰਦਰ ਮੰਨਦੇ ਆ ਜਮਹੂਰੀਅਤ ਦਾ ਔਰ ਇਸ ਮੰਦਰ ਦੀਆਂ ਮੀਟਿੰਗਾਂ 6 ਮਹੀਨਾ ਕਿਉਂਕਿ 6 ਮਹੀਨੇ ਦੀ ਕਨਸਟੀਟਿਊਸ਼ਨਲ ਆਬਲੀਗੇਸ਼ਨ ਹੈ ਵਰਨਾ ਇਹਨੇ ਇਹ ਵੀ ਨਹੀਂ ਸੱਤਣਾ ਸਿਰਫ ਦੋ ਸਿਟਿੰਗਸ ਆ ਅੱਜ ਜਿਹੜਾ ਸਾਨੂੰ ਸੱਦਿਆ 1 ਕਰੋੜ ਰੁਪਇਆ ਬਰਬਾਦ ਕਰਨ ਚੱਲੇ ਆ ਖੋਤੀ ਆਮ ਆਦਮੀ ਪਾਰਟੀ ਵਾਲੇ ਕਿਉਂਕਿ ਇਹਦਾ ਖਰਚਾ ਇੱਕ ਦਿਨ ਦਾ ਆਪ ਹੀ ਇਹਨਾਂ ਨੇ ਗਿਣਾਇਆ ਹੋਇਆ ਕਿ 70-80 ਲੱਖ ਰੁਪਏ ਖਰਚਦੇ ਹੁਣ ਤਾਂ ਲਾਈਵ ਅ ਪ੍ਰੋਸੀਡਿੰਗਸ ਹੁੰਦੀਆਂ ਪਲੱਸ ਜਿੱਦਾਂ ਕਹਿੰਦੇ ਕਿ ਸਮੇਂ ਦੇ ਨਾਲ ਹਰ ਇੱਕ ਚੀਜ਼ ਮਹਿੰਗੀ ਹੋ ਰਹੀ ਇੱਕ ਕਰੋੜ ਰੁਪਏ 15 ਮਿੰਟਾਂ ਵਿੱਚ ਸ਼ਰਧਾਂਜਲੀਆਂ ਦੇ ਕੇ ਉੱਠ ਜਾਣਾ ਕੀ ਅੱਜ ਸ਼ਰਧਾਂਜਲੀਆਂ ਦੇ ਕੇ ਬਿਜ਼ਨਸ ਨਹੀਂ ਕਰ ਸਕਦੇ ਡਿਸਕਸ਼ਨ ਨਹੀਂ ਕਰਾ ਸਕਦੇ ਸੀ ਕਿੰਨੇ ਇਹ ਮਸਲੇ ਨੇ ਬੇਅਦਬੀਆਂ ਲਟਕ ਰੀਆਂ ਨੇ ਡੇਰਾ ਬੱਬਾ ਸੱਚਾ ਸੌਦਾ ਦੇ ਬਾਬੇ ਨੂੰ 295 A ਦੀ ਜਿਹੜੀ ਪ੍ਰੋਸੀਕਿਊਸ਼ਨ ਸੈਂਕਸ਼ਨ ਦੇਣੀ ਚੀਫ ਮਿਨਿਸਟਰ ਨੇ 2 ਸਾਲ ਦੀ ਫਾਈਲ ਦੇ ਕੋਲ ਪਈ ਐਜ਼ ਅ ਹੋਮ ਮਿਨਿਸਟਰ ਔਰ ਬੁੱਡੇ ਨਾਲੇ ਦਾ ਇਹਨਾਂ ਦਾ ਆਪਣਾ ਐਮਐਲਏ ਨੇ ਨੀ ਪੱਥਰ ਢਾਹਤਾ ਗੁਰਪ੍ਰੀਤ ਸਿੰਘ ਗੋਪੀ ਨੇ ਇਹ ਹੱਥ ਕਿਹੜੇ ਕਰਤੇ ਕਿ ਸਾਡੀ ਸਰਕਾਰ ਫੇਲ ਹੈ ਬੁੱਢੇ ਦਰਿਆ ਨੇ ਅੱਗੇ ਤੋਂ ਵੀ ਜ਼ਿਆਦਾ ਪੋਲੂਸ਼ਨ ਕ੍ਰੀਏਟ ਕਰਤੀ ਆ ਸਤਲੁਜ ਦਰਿਆ ਦੇ ਵਿੱਚ ਜਿਹੜਾ ਮਾਲਵਾ ਹੈ ਉਹ ਜਿੰਨਾ ਵਾਟਰ ਵਰਕਸ ਆ ਸਾਰਾ ਕੈਂਸਰ ਤੇ ਪੀੜਤ ਤੇ ਗੰਦਲਾ ਤੇ ਪੋਲੂਟਿਡ ਤੇ ਜ਼ਹਿਰੀਲਾ ਪਾਣੀ ਪੀਣ ਤੇ ਮਜਬੂਰ ਕਰਦੇ ਐਮਪਲੋਈਜ਼ ਦੇ ਕਿੰਨੇ ਇਸ਼ੂਜ਼ ਨੇ ਪੁਲਿਸ ਦੀਆਂ ਜੁਆਇਨਿੰਗਸ ਨੇ ਐਮਪਲੋਈਜ਼ ਦੇ ਮੈਟਰਸ ਨੇ ਐਸਸੀ ਬੱਚਿਆਂ ਦੀ ਸਕਾਲਰਸ਼ਿਪ ਸਕੀਮ ਲਗਭਗ 1000 ਕਰੋੜ ਰੁਪਏ ਕੇਂਦਰ ਸਰਕਾਰ ਦੇ ਰਹੀ ਆ ਪਰ ਕਿਉਂਕਿ ਸਰਕਾਰ 250 ਕਰੋੜ ਰੁਪਏ ਮੈਚਿੰਗ ਨਹੀਂ ਪਾ ਰਹੀ ਤੇ ਇਸ ਕਰਕੇ ਉਹ ਨਹੀਂ ਕਰ ਸਕੇ ਸੋ देयर आर ਟਨਸ ਐਂਡ ਟਨਸ ਆਫ ਇਸ਼ੂਜ਼ ਲੇਕਿਨ ਦੋ ਸਿਟਿੰਗਸ ਵਿੱਚ ਕੀ ਕਰਾਂਗੇ ਤੇ ਲੈਜਿਸਲੇਟਿਵਲੀ ਬਿਜ਼ਨਸ ਲੱਗਦਾ ਜੀ ਕੱਲ ਤੇ ਪਰਸੋਂ ਤੇ ਬਿੱਲ ਸਾਨੂੰ ਟੇਬਲ ਤੇ ਦੇਣਗੇ ਇਹੀ ਸ਼ੋਰ ਮਚਾਉਂਦੇ ਹੁੰਦੇ ਸੀ ਕਿ ਜੀ ਬਿੱਲ ਸਾਨੂੰ ਹਫਤਾ ਪਹਿਲਾਂ ਦਿਆ ਕਰੋ ਅਸੀਂ ਅਸੀਂ ਰਿਸਰਚ ਕਰਾਂਗੇ ਅਸੀਂ ਪੜਾਂਗੇ ਅਸੀਂ ਬਹਿਸ ਕਰਾਂਗੇ ਸੋ ਮੈਂ ਆਉਣਾ ਤਾਂ ਸਾਨੂੰ ਪੈਂਦਾ ਕਿਉਂਕਿ ਅਸੀਂ ਲੋਕਾਂ ਨੇ ਚੁਣ ਕੇ ਭੇਜਿਆ ਪਰ ਇਸ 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 ਵਿਧਾਨ ਸਭਾ ਦੀ ਬਿਲਡਿੰਗ ਹੀ ਨਜ਼ਰ ਆ ਰਹੀ ਤੁਹਾਨੂੰ ਇਹਦੇ ਵਿੱਚ ਕੋਈ ਅਰਥ ਦਾ ਕੰਮ ਹੋਣ ਵਾਲਾ ਨਹੀਂ ਗਾਜੋ ਯਾਰਾ ਸਾਹਿਬ ਪੰਜਾਬ ਦੀ ਬੈਕਗ੍ਰਾਉਂਡ ਕਿਸਾਨ ਅੱਜ ਚੰਡੀਗੜ੍ਹ ਦੇ ਵਿੱਚ ਇਕੱਠੇ ਹੋਇਆ ਹੈ ਸੰਧਾਨਤ ਪਾਵਲ ਨੂੰ ਕਰ ਰਿਹਾ ਲੇਕਿਨ ਉਹਨਾਂ ਨੂੰ ਵੱਡੇ ਪੱਧਰ ਤੇ ਫੇਰ ਉਹੀ ਜਿਹੜਾ ਸ਼ੰਭੂ ਬਾਰਡਰ ਦੇ ਉੱਤੇ ਹੋਇਆ ਸੀਗਾ ਵਾਟਰ ਕੈਨ ਉਹ ਸਾਰਾ ਦੇਖੋ ਗੱਲ ਇਹ ਆ ਕਿ ਜਿਹੜਾ ਭਗਵੰਤ ਮਾਨ ਹੈ ਨਾ ਇਹ ਬੇਸਿਕਲੀ ਭਾਜਪਾ ਦੀ ਵੀ ਟੀਮ ਆ ਐਨਐਸਐਸ ਨੇ ਲਾ ਕੇ ਸਾਡੇ ਨੌਜਵਾਨਾਂ ਨੂੰ 2 ਸਾਲ ਹੀ ਅੰਦਰ ਕਰ ਦਿੱਤਾ ਕਿਸਾਨਾਂ ਦੀ ਦੁਰਦਸ਼ਾ ਸ਼ੰਭੂ ਬਾਰਡਰ ਦੇ ਉੱਤੇ ਜਿਹੜੀ ਹੋਈ ਆ ਇਹਦੀ ਮਰਜ਼ੀ ਦੇ ਨਾਲ ਅੱਜ ਵੀ ਜਿਹੜਾ ਤਸ਼ੱਦਦ ਮੁਹੱਲੀ ਦੀ ਪੁਲਿਸ ਜਾਂ ਚੰਡੀਗੜ੍ਹ ਦੇ ਨਾਕੇ ਤੇ ਕਰਨਗੇ ਉਹਦੇ ਲਈ ਸਿੱਧਾ-ਸਿੱਧਾ ਜ਼ਿੰਮੇਵਾਰ ਹੋ ਗਿਆ ਕਿਸਾਨਾਂ ਨੂੰ ਚੰਡੀਗੜ੍ਹ ਵਿਧਾਨ ਸਭਾ ਚਾਉਣ ਤੇ ਕਿਉਂ ਰੋਕਦੇ ਨੇ ਕਿਉਂ ਡਰਦੇ ਨੇ ਇਸ ਕਰਕੇ ਉਹਨਾਂ ਦੇ ਜੋ ਵੀ ਅੱਜ ਲਾਠੀ ਚਾਰਜ ਕੈਨਨ ਐਟ ਸੈਟਰਾ ਉਹਦੀ ਅਸੀਂ ਕਾਂਗਰਸ ਪਾਰਟੀ ਸਖਤ ਸ਼ਬਦਾਂ ਨਿਖੇਦੀ ਕਰਦੇ ਆਂ ਔਰ ਉਹਨਾਂ ਨੇ ਜਾਇਜ਼ ਮੰਗਾਂ ਨੇ ਉਹਨਾਂ ਨੇ ਕੋਈ ਗੱਲ ਗੈਰਵਾਜਬ ਨਹੀਂ ਕੀਤੀ ਪਰ ਅੱਜ ਜਿਹੜਾ ਇਹ ਸੈਸ਼ਨ ਆ ਮੈਂ ਸਮਝਦਾ ਕਿ ਇਹੀ ਲੋਕ ਜਿਹੜੇ ਕਹਿੰਦੇ ਸੀ 15 ਦਿਨ ਦਾ ਸੈਸ਼ਨ ਹੋਣਾ ਚਾਹੀਦਾ ਜੀ ਘਟੋ ਘਟ 70 ਲੱਖ ਰੁਪਏ ਜੀ ਬਰਬਾਦ ਕਰਤਾ ਅੱਜ ਇਹ ਬਰਬਾਦੀ ਤੁਹਾਡੇ ਸਾਹਮਣੇ ਨਜ਼ਰ ਆ ਰਹੀ ਹੈ ਇੱਥੇ ਵੀ ਕਿਤੇ ਹਣੇ ਤੋਂ ਪੈਸਾ ਨਹੀਂ ਲੈ ਸਕੀ ਸੀ ਇੱਕ ਸਾਲ ਤੋਂ ਤਿਆਰ ਸੀ ਕਿਹੜੀ ਨੀਤੀ ਬਣਾਈ ਇਹਨਾਂ ਨੇ ਸਵੈ ਸ਼ਰਾਬ ਦੀ ਨੀਤੀ ਤੋਂ ਕਿਹੜੀ ਨੀਤੀ ਬਣਾਈ ਦੱਸੋ ਮੈਨੂੰ ਇੰਡਸਟਰੀਅਲ ਪਾਲਿਸੀ ਇਹਨਾਂ ਦੇ ਕੋਲ ਨਹੀਂ ਐਗਰੀਕਲਚਰ ਪਾਲਿਸੀ ਸਭ ਤੋਂ ਇੰਪੋਰਟੈਂਟ ਸਟੇਟ ਹੈ ਗ੍ਰੇਰੀਅਨ ਸਟੇਟ ਹੈ ਪੰਜਾਬ ਸਾਡੇ ਕਰਜ਼ਈ ਹੋ ਕੇ ਕਿਸਾਨ ਆਤਮੱਤਿਆ ਕਰ ਰਹੇ ਨੇ ਇਹਨਾਂ ਕੋਲ ਪਾਲਿਸੀ ਐਨੀ ਢਾਈ ਸਾਲ ਤੋਂ ਨੰਗੇ ਨੇ ਉਹਨ ਕਿਦੋਂ ਪਾਲਿਸੀ ਬਣਾਉਣੀ ਹੈ ਇਹਨਾਂ ਨੇ ਔਰ ਇਹ ਜਿਹੜੀ ਅਲੋਕੇਸ਼ਨ ਆ ਬਜਟ ਦੀ ਇਹ ਇੱਕ ਮਜ਼ਾਕ ਆ ਤੁਸੀਂ ਦੇਖੋ ਐਵੇਂ 2-3% ਟੋਟਲ ਬਜਟ ਦੀ ਅਲੋਕੇਸ਼ਨ ਐਗਰੀਕਲਚਰ ਸੈਕਟਰ ਲਈ ਜਿਹੜਾ ਸਭ ਤੋਂ ਇੰਪੋਰਟੈਂਟ ਸੈਕਟਰ ਹੈ ਸੇਮ ਗੋਸ ਫॉर ਦੀ ਇੰਡਸਟਰੀ ਥੇਰਫੋਰ ਅਸਲ ਵਿੱਚ ਕੀ ਆ ਕਿ ਇਹ ਇੱਕ ਮਜ਼ਾਕੀਆਂ ਦੀ ਸਰਕਾਰ ਬਣੀ ਹੋਈ ਆ ਇਹ ਕੋਈ ਸੀਰੀਅਸ ਇਸ਼ੂਜ਼ ਲੈਣ ਦੇ ਮਾਦਰ ਇਹ ਐਵੇਂ ਚੁਟਕਲੇ ਸੁਣਾਉਂਦੇ ਚੰਡੀਗੜ੍ਹ ਦੇ ਸਪੈਲਿੰਗ ਆਪੇ ਹੀ ਬੋਲ ਕੇ ਆਪੇ ਹੀ ਗਲਤ ਬੋਲ ਗਿਆ ਪਰ ਇੰਨੀ ਸ਼ਰਮ ਨਹੀਂ ਗਈ ਕਿ ਮੈਂ ਜਾ ਕੇ ਲੋਕਾਂ 'ਚ ਕਹਾਂ ਕਿ ਮੈਂ ਚੰਡੀਗੜ੍ਹ ਦੇ ਸ਼ਬਦ ਜਿਹੜੇ ਸਪੈਲਿੰਗ ਗਲਤ ਬੋਲ ਗਿਆ ਮੈਂ ਮਾਫੀ ਮੰਗਦਾ ਲੋਕਾਂ ਨੂੰ ਘਟਾਰੂ ਚੱਕਦਾ ਕਦੀ ਆਣ ਕੇ ਸਫਾਈ ਦਿੰਦੀ ਆ ਆ ਸਰਜੀਤ ਕੋਰ ਮਾਨੂੰ ਕੇ ਨੇ ਕੋਠੀ ਕਬਜ਼ਾ ਕਰ ਲਿਆ ਐਨਆਰਆਈ ਦੀ ਕਿਦੀ ਜਵਾਬ ਕਿਸੇ ਗੱਲ ਤੇ ਆਣ ਕੇ ਜਵਾਬ ਦੇ ਦਿੰਦਾ ਔਰ ਜੋ ਬੀਜੇਪੀ ਤਾਨਾਸ਼ਾਹੀ ਕਰ ਰਹੀ ਹੈ ਕੇਂਦਰ ਚ ਉਹ ਭਗਵੰਤ ਮਾਨ ਤੇ ਕੇਜਰੀਵਾਲ ਦੀ ਪਾਰਟੀ ਇੱਥੇ